ਪੂਰੇ ਉੱਤਰ ਭਾਰਤ ਦੇ ਵਿੱਚ ਸ਼ੀਤ ਲਹਿਰ ਦਾ ਪ੍ਰਕੋਪ ਸ਼ੁਰੂ ਹੋ ਗਿਆ। ਦੱਸ ਦਈਏ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅੱਜ ਕੋਹਰੇ ਦੀ ਚਾਦਰ ਦੇਖਣ ਨੂੰ ਮਿਲੀ। ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਸੂਰਜ ਦੇ ਦਰਸ਼ਨ ਵੀ ਨਹੀਂ ਹੋਏ। ਦੱਸ ਦਈਏ ਕਿ ਦੇਖਣ ਦੇ ਵਿੱਚ ਆ ਰਿਹਾ ਕਿ ਲਗਾਤਾਰ ਫੋਗ ਵੱਧ ਰਹੀ ਆ ਤੇ ਲੋਕ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਹੁਣ ਸਲੋ ਹੋ ਗਈ ਹੈ। ਦੱਸ ਦਈਏ ਕਿ ਕੋਹਰੇ ਕਰਕੇ ਰੇਲਵੇ ਲਾਈਨਾਂ ਵੀ ਨਜ਼ਰ ਨਹੀਂ ਆ ਰਹੀਆਂ ਤੇ ਜਿਸ ਦਾ ਅਸਰ ਹੁਣ ਰੇਲ ਗੱਡੀਆਂ ਤੇ ਟਾਈਮ ਤੇ ਵੀ ਜ਼ਰੂਰ ਪਊਗਾ। ਉੱਥੇ ਹੀ ਸ਼ਹਿਰ ਵਾਸੀਆਂ ਨੇ ਲੋਕਾਂ ਨੂੰ ਦੁਰਘਟਨਾ ਤੋਂ ਬਚਾਉਣ ਦੇ ਵਾਸਤੇ ਆਪਣੇ ਜਿਹੜੇ ਵਾਹਨ ਨੇ ਉਹ ਧੀਮੀ ਗਤੀ ਦੇ ਨਾਲ ਚਲਾਉਣ ਦੀ ਅਪੀਲ ਕੀਤੀ। ਦੱਸ ਦਈਏ ਕਿ ਕੋਹਰੇ ਦੇ ਕਾਰਨ ਸਕੂਲ ਜਾਣ ਵਾਲੇ ਬੱਚਿਆਂ ਦਾ ਵੀ ਬੁਰਾ ਹਾਲ ਹੈ। ਉੱਥੇ ਹੀ ਲੋਕਾਂ ਨੂੰ ਵੀ ਕਈ ਤਰੀਕੇ ਦੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਆ 2 ਦਿਨ ਤੋਂ ਬਹੁਤ ਜ਼ਿਆਦਾ ਧੁੰਦ ਵੱਧ ਗਈ ਆ ਤੇ ਜਿਹਦੇ ਕਰਕੇ ਚੱਲਣ ਫਿਰਨ 'ਚ ਬਹੁਤ ਦਿੱਕਤ ਹੋ ਰਹੀ ਆ। ਤੇ ਪਰ ਸਰਕਾਰ ਨੂੰ ਚਾਹੀਦਾ ਕੋਈ ਲਾਈਟਾਂ ਦਾ ਅਰੇਂਜਮੈਂਟ ਕਰਨ ਤਾਂ ਕਿ ਕੋਈ ਵੀ ਹਾਦਸਾ ਹੋਣ ਤੋਂ ਬਚਾਅ ਹੋ ਸਕੇ।
ਤੇ ਲੱਗਦਾ
ਪੈਰੀ ਐਕਸੀਡੈਂਟ ਹੋਣ ਦਾ ਵੀ ਖਤਰਾ ਹੋ ਸਕਦਾ।
ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਆਪਣੀਆਂ ਗੱਡੀਆਂ ਚਲਾਉਣ ਤਾਂ ਕਿ ਕੋਈ ਐਕਸੀਡੈਂਟ ਹੋਣ ਤੋਂ ਬਚਾਅ ਹੋ ਸਕੇ। ਮੁਸ਼ਕਲ ਹੀ ਲੱਗਦਾ ਵਾ, ਕੱਲ ਵੀ ਬਹੁਤ ਘੱਟ ਧੁੱਪ ਨਿਕਲੀ ਸੀ, ਅੱਜ ਦਾ ਮੁਸ਼ਕਲ ਹੀ ਲੱਗ ਰਿਹਾ, ਬਹੁਤ ਜ਼ਿਆਦਾ ਧੁੰਦ ਹੈ ਅੱਜ।
ਮੈਂ ਕਹਿੰਦਾ ਭਾਈ ਸਵੇਰੇ ਗਿਆ, ਮੈਂ ਕਹਿੰਦਾ ਬੜੀ ਮੁਸ਼ਕਲ ਮੰਡੀ ਪਹੁੰਚਿਆ ਮੈਂ, ਕੋਈ ਲਾਈਟਾਂ ਨਹੀਂ ਜਗਣ ਡੀਆਂ, ਬੜਾ ਬੁਰਾ ਹਾਲ ਜੀ।
ਹਾਂਜੀ।
ਮੈਂ ਕਹਿੰਦਾ ਸਬਜ਼ੀ ਲਵਾਉਣੀ ਬੜੀ ਮੁਸ਼ਕਲ ਪਈ, ਤੜਕੇ 3:30 ਵਜੇ ਜਾਣਾ, 4 ਵਜੇ ਜਾਣਾ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਕੀ ਕਹਿਣਾ ਚਾਹੁੰਦਾ, ਲਾਈਟਾਂ ਲੂਟਾਂ ਪੂਰੀਆਂ ਟਾਈਮ ਨਾਲ ਲਾ ਦੇਣ ਬਸ, ਬੜੀ ਮਿਹਰਬਾਨੀ ਇਹਨਾਂ ਦੀ ਸਰਕਾਰ ਦੀ।
ਇਹ ਐਕਸੀਡੈਂਟ ਹੋਣ ਤੋਂ ਹਾਂਜੀ।
ਐਕਸੀਡੈਂਟ ਹੋਣ ਤੋਂ ਬਚੇ। ਹਾਂਜੀ।
ਤੇ ਰਸਤੇ ਨਜ਼ਰ ਆਂਡੇ ਸਭ ਕੁਝ?
ਨਾ ਭਾਈ, ਬਹੁਤ ਨਹੀਂ ਬਚਣਾ ਹੁੰਦਾ, ਲਾਈਟਾਂ ਨਹੀਂ ਹੈਗੀਆਂ, ਨਜ਼ਰ ਕਿੱਥੋਂ ਆਉਣਾ ਸੀ? ਬੜੀ ਮੁਸ਼ਕਲ ਗਿਆ, ਹੌਲੀ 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 ਗਿਆ।
ਧੁੰਦ ਹੈ ਭਾਈ, ਧੁੰਦਲਾ ਧੁੰਦਲਾ, ਮਤਲਬ ਨਜ਼ਰ ਨਹੀਂ ਆਉਂਦਾ ਕਿ ਕੁਝ ਵੀ। ਤੇ ਤੁਹਾਨੂੰ ਪਤਾ ਗੱਡੀ ਵੀ ਬੜੀ ਧਿਆਨ ਨਾਲ ਚਲਾਉਣੀ ਪੈਂਦੀ ਆ। ਅਸੀਂ ਬਹੁਤ ਸਲੋ ਗੱਡੀ ਚਲਾ ਰਹੇ ਆ ਵੀ ਪਤਾ ਨਹੀਂ ਲੱਗਦਾ ਕੁਝ ਵੀ। ਬਹੁਤ ਜ਼ਿਆਦਾ ਠੰਡ ਅੱਗੇ ਨਾਲੋਂ ਵੱਧ ਗਈ ਹੈ ਭਾਈ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ।
ਸਰਕਾਰ ਨੂੰ ਅਪੀਲ ਕੀ ਕਰਨਾ ਚਾਹੋਗੇ?
ਕੁਝ ਨਹੀਂ ਭਾਈ, ਵੀ ਕੀ ਹੁਣ ਕਰ ਸਕਦੇ ਆ ਹੁਣ ਤੇ ਜੋ ਵੀ ਭਾਈ ਤੁਹਾਡੇ ਸਾਹਮਣੇ ਆ, ਮਤਲਬ ਵੀ ਇਹ ਕਹਿ ਸਕਦੇ ਆ ਵੀ ਮਾਲਕ ਦੀ ਹੁਣ ਮਾਲਕ ਦੀ ਹੈਗੀ ਆ, ਜੋ ਵੀ ਕਰਨਾ ਕੁਦਰਤ ਦੀ ਦੇਣ ਹੈਗੀ ਆ। ਤੇ ਹੁਣ ਠੰਡ ਅੱਗੇ ਅੱਗੇ ਨੂੰ ਤੁਹਾਨੂੰ ਪਤਾ ਵਧਣੀ ਆ।
ਹਾਂਜੀ, ਬੋਲੋ।
ਭਾਈ ਹੁਣ ਇਹ ਆ ਵੀ ਅੱਗੇ ਨੂੰ ਮਤਲਬ ਸਰਕਾਰ ਨੂੰ ਇਹ ਕਰਨਾ ਚਾਹੀਦਾ ਵੀ ਇਹ ਜਿੰਨੀਆਂ ਵੀ ਗਵਰਨਮੈਂਟ ਦੀਆਂ ਜਿਹੜੀਆਂ ਲਾਈਟਾਂ ਵਾ, ਲਾਈਟਾਂ ਜਗਾ ਕੇ ਰੱਖਣੀਆਂ ਚਾਹੀਦੀਆਂ ਵਾ ਤੇ ਗੱਡੀਆਂ ਬਿਲਕੁਲ ਸਲੋ ਚਲਾਉਣੀਆਂ ਚਾਹੀਦੀਆਂ, ਕਿਉਂਕਿ ਧੁੰਦ ਬਹੁਤ ਬਹੁਤ ਜ਼ਿਆਦਾ ਪੈ ਰਹੀ ਆ, ਕਿਤੇ ਵੀ ਗੱਡੀ ਵੱਜ ਸਕਦੀ ਹੈ। ਆਪਣੇ ਤਰੀਕੇ ਨਾਲ ਚੱਲਣ ਵੀ ਬਿਲਕੁਲ ਸਲੋ ਗੱਡੀਆਂ ਚਲਾਉਣ ਤੇ ਵੇਖ ਕੇ ਲਾਈਟਾਂ ਜਗਾ ਕੇ ਰੱਖਣਾ। ਜਿੰਨੀ ਵੀ ਮਾਰਕੀਟ 'ਚ ਲਾਲ ਗੇਟ ਹੋ ਗਿਆ, ਦੁਰਗਿਆਣਾ ਟੈਂਪਲ ਦੀ ਸਾਈਡ ਮੇ, ਸਾਰੀ ਜਗ੍ਹਾ ਦੀ ਰੋਡ ਦੀਆਂ ਗੱਡੀਆਂ ਲਾਈਟਾਂ ਜਗਣੀਆਂ ਚਾਹੀਦੀਆਂ, ਲਾਈਟਾਂ ਬਿਲਕੁਲ ਨਹੀਂ ਬੰਦ ਹੋਣੀਆਂ ਚਾਹੀਦੀਆਂ।